ਅੱਜ ਜਦੋਂ ਇੱਕਦਮ ਦਫ਼ਤਰ ਬੈਠੇ ਨੂੰ ਢੋਲ ਦੀ ਥਾਪ ਸੁਣੀ ਤਾਂ ਚੈੱਕ ਕੀਤਾ ਬਾਹਰ ਕੀ ਗੱਲ ਹੋ ਗਈ। ਪਤਾ ਲੱਗਿਆ ਕਿ ਟੀਟੂ ਬਾਣੀਆ ਜੀ ਆ ਰਹੇ ਨੇ। ਟੀਟੂ ਬਾਣੀਆ ਜੀ ਇੱਕ ਵਿਅੰਗਮਈ ਕਲਾਕਾਰ ਨੇ, ਜਿਹੜੇ ਆਪਦੇ ਤਰੀਕੇ ਨਾਲ, ਆਪਦੇ ਵਿਅੰਗ ਨਾਲ ਆਪਣੀ ਗੱਲ ਕਹਿਣ ਦਾ ਬਹੁਤ ਵਧੀਆ ਤਰੀਕਾ ਰੱਖਦੇ ਆ। ਅਤੇ ਇਹਨਾਂ ਨੇ ਅੱਜ ਸਾਡੇ ਦਫ਼ਤਰ ਆ ਕੇ ਸਾਡੇ ਜਿਹੜੇ ਇਹਨਾਂ ਨੇ ਪਿੱਛੇ ਜਿਹੜੇ ਮਾਨਯੋਗ ਕਮਿਸ਼ਨਰ ਪੁਲਿਸ ਜੀ ਸ਼੍ਰੀ ਸਵਪਨ ਸ਼ਰਮਾ ਜੀ ਦੀ ਜਿਹੜੀ ਦੂਰ ਦ੍ਰਿਸ਼ਟੀ ਹੈ, ਜਿਹੜੀ ਉਹਨਾਂ ਦੀ ਸੋਚ ਹੈ ਕਿ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣਾ, ਉਹਦੇ ਵਾਸਤੇ ਸਾਨੂੰ ਗਾਈਡ ਕਰ ਰਹੇ ਹੈ। ਅਸੀਂ ਉਹਨਾਂ ਦੀਆਂ ਜਿਹੜੀਆਂ ਗਾਈਡਲਾਈਨ ਦੇ ਮੁਤਾਬਕ ਅਸੀਂ ਸ਼ਹਿਰ ਨੂੰ ਵਧੀਆ, ਆਪਣੇ ਸ਼ਹਿਰ 'ਚ ਕੰਮ ਕਰਨ ਵਾਸਤੇ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ, ਜਿਹਦੇ 'ਚ ਮੀਡੀਆ ਤੁਸੀਂ ਸਾਰੇ ਸਾਡਾ ਸਾਥ ਦੇ ਰਹੇ ਹੋ। ਅਤੇ ਦੇਖੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਅੱਛੀਆਂ ਸੰਸਥਾਵਾਂ, NGOs ਵੀ ਅੱਗੇ ਆ ਕੇ ਸਾਨੂੰ ਜਿਹੜਾ ਐਪਰੀਸ਼ੀਏਟ ਕਰ ਰਹੀਆਂ। ਅੱਜ ਟੀਟੂ ਬਾਣੀਆ ਜੀ ਸਾਡੇ ਦਫ਼ਤਰ ਆਏ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਨਾਲ ਹੀ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਇਹੋ ਜਿਹੇ ਸਨਮਾਨ ਆਉਂਦੇ ਆ, ਤੁਹਾਨੂੰ ਕੋਈ ਐਪਰੀਸ਼ੀਏਟ ਕਰਦਾ, ਤਾਂ ਤੁਹਾਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਹੋਰ ਵੱਧ ਜਾਂਦੀ ਹੈ, ਕਿਉਂਕਿ ਜਿਹੜੇ ਆਪਦੇ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਉਤਰਨਾ, ਉਹਦੇ ਵਾਸਤੇ ਤੁਹਾਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਅਤੇ ਮੈਂ ਵਾਅਦਾ ਕਰਦਾ ਕਿ ਅਸੀਂ ਹੋਰ ਮਿਹਨਤ ਕਰਾਂਗੇ। ਹੋਰ ਮਿਹਨਤ ਕਰਕੇ ਆਹ ਹੁਣੇ ਟੀਟੂ ਜੀ ਫਿਗਰਾਂ ਦੱਸ ਰਹੇ ਸੀ ਕਿ ਹੈਲਮਟਾਂ ਤੋਂ ਬਿਨਾਂ ਕਿੰਨੀ ਜਾਨ ਜਾਂਦੀ ਹੈ। ਮੈਂ ਜਦ ਲਾਸਟ ਈਅਰ ਦੀ ਫਿਗਰ ਦੀ ਗੱਲ ਛੋਟੀ ਜਿਹੀ ਤੁਹਾਨੂੰ ਦੱਸ ਕੇ ਮਾਫੀ ਮੰਗੂੰਗਾ ਬਾਅਦ 'ਚ, ਕਿ ਪਿਛਲੇ ਸਾਲ 1,80,000 ਲੋਕ ਇੱਕ ਸਾਲ 'ਚ ਸਾਡੇ ਦੇਸ਼ ਵਿੱਚ ਅਜਾਈਂ ਸੜਕਾਂ 'ਤੇ ਆਪਦੀ ਜਾਨ ਦੇ ਗਏ ਦੁਰਘਟਨਾਵਾਂ, ਸੜਕ ਦੀਆਂ ਦੁਰਘਟਨਾਵਾਂ ਰਾਹੀਂ। ਅਤੇ ਇਹਨਾਂ ਵਿੱਚੋਂ 1,06,000 ਲੋਕ ਉਹ ਸੀ, 66% ਲੋਕ 1,80,000 ਚੋਂ, ਜਿਹੜੇ ਲੋਕ 18 ਤੋਂ 24 ਸਾਲ ਦੀ ਉਮਰ ਦੇ ਗਰੁੱਪ ਦੇ ਸੀ। ਸੋਚ ਕੇ ਦੇਖੋ ਕਿ ਨੌਜਵਾਨ ਜਿਹੜੇ 1,06,000 ਨੌਜਵਾਨ ਜਿਹੜੇ ਬੱਚੇ ਬੱਚੀਆਂ ਇਸ ਰੋਡ ਐਕਸੀਡੈਂਟਾਂ 'ਚ ਆਪਣੀ ਜਾਨ ਦੇ ਗਏ। ਅਤੇ ਹੈਲਮਟ ਦੀ ਗੱਲ ਆਈ ਹੈ ਅਤੇ ਹੈਰਾਨ ਹੋਵੋਗੇ ਤੁਸੀਂ, ਇਸ ਫਿਗਰ 'ਚੋਂ 30,000 ਉਹ ਲੋਕ ਨੇ ਜਿਨ੍ਹਾਂ ਦੀ ਜਾਨ ਸਿਰਫ ਹੈਲਮਟ ਨਾ ਪਹਿਨਣ ਕਰਕੇ ਹੋਈ ਹੈ। ਬਹੁਤ ਗੰਭੀਰ ਮੁੱਦਾ ਕਿ ਬਿਲਕੁਲ ਜਿਵੇਂ ਟੀਟੂ ਜੀ ਨੇ ਦੱਸਿਆ ਕਿ ਆਪਾਂ ਪੁਲਿਸ ਦਾ ਨਾਕਾ ਦੇਖ ਕੇ ਇਹ ਚੀਜ਼ਾਂ ਨਾ ਕਰੀਏ। ਇਹ ਜਿਹੜੀਆਂ ਸੈਲਫ ਸੇਵਿੰਗ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਸਾਡੀ ਆਪਦੀ ਜਾਨ ਨੂੰ ਸੁਰੱਖਿਅਤ ਰੱਖਦੀਆਂ ਨੇ, ਉਹ ਚਾਹੇ ਸੀਟ ਬੈਲਟ ਦਾ ਲਾਉਣਾ, ਚਾਹੇ ਹੈਲਮਟ ਦਾ ਲੈਣਾ, ਇਹ ਜਿਹੜੇ ਗੈਜਟਸ ਹੈਗੇ ਆ, ਇਹ ਸਾਨੂੰ ਯੂਜ਼ ਕਰਨੇ ਚਾਹੀਦੇ ਆ। ਅਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਬੈਲਟ ਜੇ ਲਾਈ ਹੋਈ ਹੈ ਨਾ ਤੁਸੀਂ, ਤਾਂ ਹੀ ਤੁਹਾਡਾ ਜਿਹੜਾ ਉਹਦੇ 'ਚ ਗੁਬਾਰਾ ਇੱਕ ਫਿੱਟ ਹੁੰਦਾ, ਐਕਸੀਡੈਂਟ ਗੱਡੀ ਹਿੱਟ ਹੋਣ 'ਤੇ ਜਿਹੜਾ ਉਹ ਗੁਬਾਰਾ ਨਿਕਲਦਾ, ਜਿਹੜਾ ਤੁਹਾਡੀ ਜਾਨ ਨੂੰ ਬਚਾਉਂਦਾ, ਉਹ ਤਾਂ ਹੀ ਖੁੱਲ੍ਹੇਗਾ ਜੇ ਤੁਸੀਂ ਸੀਟ ਬੈਲਟ ਲਾਈ ਹੈ। ਸੋ ਮੇਰੀ ਬੇਨਤੀ ਹੈ ਕਿ ਬੜਾ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਟੀਟੂ ਬਾਣੀਆ ਜੀ ਵਰਗੇ ਚੰਗੇ ਜਿਹੜੇ ਲੋਕ, ਜਿਹੜੇ ਆਮ ਤੌਰ 'ਤੇ ਤੁਸੀਂ ਵਿਅੰਗ 'ਚ ਦੇਖੇ ਹੋਏ ਹੋ, ਅੱਜ ਗੰਭੀਰ ਹੋ ਕੇ ਸਾਨੂੰ ਸਨਮਾਨਿਤ ਕਰਨ ਆਏ ਆ ਅਤੇ ਗੰਭੀਰ ਮੁੱਦਾ ਲੈ ਕੇ ਆਏ ਆ। ਅਤੇ ਇਹਨਾਂ ਦਾ ਵੀ ਉਦੇਸ਼ ਉਹੀ ਹੈ ਕਿ ਆਪਾਂ ਜਿਹੜੀਆਂ ਇੰਨੀਆਂ ਜਾਨਾਂ ਨਜਾਇਜ਼ ਜਿਹੜੀਆਂ ਸੜਕਾਂ 'ਤੇ ਜਾ ਰਹੀਆਂ, ਉਹਨਾਂ ਨੂੰ ਬਚਾਉਣ 'ਚ ਜੇ ਕੋਈ ਬੰਦਾ ਮਿਹਨਤ ਕਰ ਰਿਹਾ ਤਾਂ ਉਹਨੂੰ ਅਸੀਂ ਐਪਰੀਸ਼ੀਏਟ ਕਰੀਏ। ਇਹਨਾਂ ਨੇ ਹੱਥ ਵਧਾਇਆ ਸਮਾਜਿਕ ਤੌਰ 'ਤੇ ਕਿ ਤੁਸੀਂ ਸਾਡੀ ਡਿਊਟੀ ਲਾਓ, ਅਸੀਂ ਤੁਹਾਡੇ ਨਾਲ ਖੜਾਂਗੇ। ਸੋ ਇੱਦਾਂ ਹੀ ਜਦ ਅਸੀਂ ਸਾਰੇ ਇੱਕ ਦੂਜੇ ਨਾਲ ਰਲ ਕੇ ਅਸੀਂ, ਮੈਂ ਕਿਸੇ ਸ਼ਹਿਰ ਦੀ ਵਿਸ਼ੇਸ਼ਤਾ ਹੀ ਨਹੀਂ ਕਰਨੀ, ਪਰ ਮੈਂ ਇਹ ਜ਼ਰੂਰ ਕਹੂੰਗਾ, ਅਸੀਂ ਕਿਸੇ ਸ਼ਹਿਰ ਦੀ ਇੱਜ਼ਤ ਕਰਕੇ ਆਪਦੇ ਸ਼ਹਿਰ ਦੀ ਬੇਇੱਜ਼ਤੀ ਨਾ ਕਰੀਏ। ਆਪਾਂ ਜਦ ਅਸੀਂ ਕਿਸੇ ਸ਼ਹਿਰ ਦੀ ਇੱਜ਼ਤ ਹੁੰਦੀ ਹੈ ਤਾਂ ਮੈਨੂੰ ਐਂ ਲੱਗਦਾ ਕਿ ਅਸੀਂ ਬੌਣੇ ਜਿਹੇ ਮਹਿਸੂਸ ਕਰਦੇ ਹਾਂ ਵੀ ਕੀ ਗੱਲ ਅਸੀਂ ਆਪਣੇ ਸ਼ਹਿਰ 'ਚ ਨਹੀਂ ਕਰ ਸਕਦੇ। ਆਹ ਹੌਸਲੇ ਹੁੰਦੇ ਆ, ਦੇਖੋ ਸੰਸਥਾਵਾਂ ਅੱਗੇ ਆ ਰਹੀਆਂ ਵੀ ਅਸੀਂ ਆਪਣੇ ਲੁਧਿਆਣਾ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ 'ਚ ਟ੍ਰੈਫਿਕ ਪੁਲਿਸ ਦਾ ਸਾਥ ਦੇਵਾਂਗੇ। ਅਸੀਂ ਰਲ ਕੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਵਾਂਗੇ।
ਸਰ, ਲੋਕਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਸਰ, ਪਰ ਫਿਰ ਵੀ ਕਿਤੇ ਨਾ ਕਿਤੇ ਨੈਗੇਟਿਵ ਕਮੈਂਟ ਆ ਜਾਂਦੇ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ। ਦੇਖੋ, ਨੈਗੇਟਿਵ ਕਮੈਂਟ ਜਿਹੜੇ ਆ ਉਹ ਸਾਨੂੰ ਹੋਰ ਜਿਹੜਾ ਬਹੁਤ ਜ਼ਿਆਦਾ ਪ੍ਰੇਰਿਤ ਕਰਦੇ ਆ। ਤੁਸੀਂ ਦੇਖਿਆ ਹੋਣਾ, ਮੈਂ ਵੀ ਉਹ ਦੇਖਿਆ ਨੈਗੇਟਿਵ ਕਮੈਂਟ ਜਿਹੜੇ ਕਿਸੇ ਵਿਅਕਤੀ ਵਿਸ਼ੇਸ਼ ਨੇ ਆਪਦੀ ਪਾਈ ਹੈ, ਜਿਹੜੀ ਉਹਨਾਂ ਨੇ ਪੋਸਟ ਪਾਈ, ਉਹਦੇ ਥੱਲੇ ਤੁਸੀਂ ਦੇਖਿਆ ਹੋਊਗਾ ਕਿ ਕਿਸੇ ਇੱਕ ਬੰਦੇ ਨੇ ਵੀ ਜਿਹੜਾ ਕਮੈਂਟ ਹੈ ਉਹ ਸਾਡੇ ਖਿਲਾਫ ਨਹੀਂ ਲਿਖਿਆ। ਅਤੇ ਉਹ ਤਾਂ ਫਿਰ ਕਮੈਂਟ ਪਾਉਣ ਵਾਲੇ ਨੂੰ ਸੋਚ ਚਾਹੀਦੀ ਹੈ ਵੀ ਇਹਦੇ ਵਿੱਚ। ਦੇਖੋ, ਮੈਂ ਦੱਸਣਾ ਚਾਹੁੰਦਾ, ਉਹਨਾਂ ਦਾ ਸੀ ਵੀ ਕੀ ਇਹ ਮਤਲਬ ਇਹ ਚੀਜ਼ਾਂ ਕਰਕੇ ਤੁਸੀਂ ਅਸੀਂ ਕੋਈ ਸੋਸ਼ਲ ਮੀਡੀਆ 'ਤੇ ਜਾ ਕੇ, ਮੈਂ ਤਾਂ ਪਿਛਲੇ 8-9 ਸਾਲ ਤੋਂ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ, ਕਿਉਂਕਿ ਟ੍ਰੈਫਿਕ ਪੁਲਿਸ ਦੀ ਜੇ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਟ੍ਰੈਫਿਕ ਦੀ ਗੱਲ ਕਰਨ ਵਾਸਤੇ ਤੁਹਾਨੂੰ ਇੱਕ ਪਲੇਟਫਾਰਮ ਚਾਹੀਦਾ, ਜਿਹੜਾ ਸੋਸ਼ਲ ਮੀਡੀਆ ਦਾ ਪਲੇਟਫਾਰਮ ਅੱਜ ਦੀ ਡੇਟ 'ਚ ਸਭ ਤੋਂ ਵਧੀਆ ਪਲੇਟਫਾਰਮ ਹੈ, ਕਿਉਂਕਿ ਤੁਸੀਂ ਆਪਦੀ ਗੱਲ ਇੱਕ, ਮੈਂ ਇੱਥੇ ਬੈਠਾ ਜੇ ਕੋਈ ਗੱਲ ਕਹਿ ਦੂੰਗਾ ਤਾਂ ਮੇਰੀ ਗੱਲ ਜਿਹੜੀ ਹੈ ਉਹ ਬਹੁਤ ਲੋਕਾਂ ਤੱਕ ਇੱਕ ਸਕਿੰਟ 'ਚ ਪਹੁੰਚ ਜਾਂਦੀ ਹੈ। ਸੋ ਇਹਨੂੰ ਬੁਰਾ ਨਾ ਮੰਨੋ ਅਤੇ ਜੇ ਅਸੀਂ ਸੋਸ਼ਲ ਮੀਡੀਆ 'ਤੇ ਜਾ ਕੇ ਕੋਈ ਗੱਲ ਕਹਿੰਦੇ ਹਾਂ, ਤੁਹਾਨੂੰ ਨਹੀਂ ਚੰਗੀ ਲੱਗਦੀ ਬ੍ਰਦਰ, ਤੁਸੀਂ ਨਾ ਦੇਖੋ। ਜਿਹਨੂੰ ਸਾਡਾ ਇਹ ਮੁੱਦਾ ਨਹੀਂ ਚੰਗਾ ਲੱਗਦਾ ਉਹ ਨਾ ਦੇਖੇ, ਪਰ ਐਂ ਨਹੀਂ ਕਰਨਾ ਚਾਹੀਦਾ। ਜੇ ਕੋਈ ਆਪਾਂ ਰਲ ਕੇ ਕੋਈ ਅੱਛੀ ਗੱਲ ਆਪਣੇ ਸ਼ਹਿਰ ਵਾਸਤੇ ਕਰਨੀ ਚਾਹੁੰਦੇ ਹਾਂ ਤਾਂ ਸਾਨੂੰ ਰਲ ਕੇ ਅੱਗੇ ਆਉਣਾ ਚਾਹੀਦਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਡੇ ਬਾਰੇ ਨੈਗੇਟਿਵ ਸੋਚ ਰੱਖਦੇ। ਕੋਈ ਗੱਲ ਨਹੀਂ, ਜੇ ਸਾਡੇ ਕੰਮ 'ਚ ਕੋਈ ਦਮ ਹੋਊਗਾ ਤਾਂ ਅਸੀਂ ਆਪਣੇ ਸਾਡੇ ਜਿਹੜੇ ਭੈਣ ਭਰਾ ਸਾਡੇ ਤੋਂ ਕਿਸੇ ਗੱਲੋਂ ਨਾਰਾਜ਼ ਹੋਣਗੇ, ਹੋ ਸਕਦਾ ਮੈਂ ਉਹਨਾਂ ਦਾ ਕੋਈ ਕੰਮ ਨਾ ਕੀਤਾ ਹੋਵੇ, ਕੋਈ ਗੱਲ ਨਹੀਂ।
ਸਰ, ਜਿੱਦਾਂ ਟੀਟੂ ਬਾਨੀਆ ਨੇ ਕਿਹਾ ਸਰ, ਉਹ ਤੁਹਾਨੂੰ ਕਿਹਾ ਵੀ ਚੰਡੀਗੜ੍ਹ ਬਣਾ ਦਿਓ ਸ਼ਹਿਰ ਲੁਧਿਆਣੇ ਨੂੰ, ਕੀ ਕਰੋਗੇ ਹੁਣ ਤੁਸੀਂ ਉਹਦੇ ਵਾਸਤੇ?
ਅਤੇ ਸਾਡਾ ਤਾਂ ਸ਼ਹਿਰ ਮਾਨਚੈਸਟਰ ਵੱਜਦਾ ਵਰਲਡ ਦਾ, ਅਤੇ ਟੀਟੂ ਬਾਨੀਆ ਜੀ ਵੀ ਸਾਡੇ ਸ਼ਹਿਰ ਦੇ ਖਾਸ ਵਸਨੀਕ ਨੇ, ਵਧੀਆ, ਬਹੁਤ ਵਧੀਆ ਕੰਮ ਕਰਦੇ ਆ। ਅਤੇ ਅਸੀਂ ਇਹ ਤਾਂ ਕੁਛ ਵੀ ਨਹੀਂ ਜੀ। ਤੁਸੀਂ ਆਮ ਦੇਖਦੇ ਹੋ ਕਿ ਬੰਦਾ 2-3 ਦਿਨ ਦੇ ਟੂਰ ਦੁਬਈ ਦਾ ਲਾ ਕੇ ਆ ਕੇ ਕਹਿਣ ਲੱਗ ਜਾਂਦਾ ਵੀ ਉੱਥੇ ਨਜ਼ਾਰਾ ਆ ਗਿਆ। ਅਤੇ 3 ਦਿਨਾਂ 'ਚ ਜੇ ਬੰਦਾ ਉੱਥੇ ਨਜ਼ਾਰਾ ਲੈ ਸਕਦਾ, ਤਾਂ ਜਿੱਥੇ ਅਸੀਂ ਜੰਮੇ ਪਲੇ ਹਾਂ, ਅਸੀਂ ਆਪਣੇ ਸ਼ਹਿਰ 'ਚ ਕਿਉਂ ਨਹੀਂ ਵਧੀਆ ਬਣਾ ਸਕਦੇ? ਅਸੀਂ ਬਣਾਵਾਂਗੇ। ਅਤੇ ਸੋਚ ਅੱਛੀ ਹੋਣੀ ਚਾਹੀਦੀ ਹੈ, ਉਸਾਰੂ ਹੋਣੀ ਚਾਹੀਦੀ ਹੈ, ਅਤੇ ਬਹੁਤ ਕੁਛ ਬਹੁਤ ਵਧੀਆ ਹੋ ਜਾਂਦਾ। ਅਤੇ ਆਪਾਂ ਜੇ ਰਲ ਗਏ ਹਾਂ ਹੁਣ, ਦੇਖੋ, ਮੈਨੂੰ ਪਹਿਲੇ ਦਿਨ ਤੋਂ ਮੀਡੀਆ ਦਾ, ਜਦ ਦਾ ਮੈਂ ਨੌਕਰੀ ਜੁਆਇਨ ਕੀਤੀ ਹੈ, ਪਹਿਲੇ ਦਿਨ ਤੋਂ ਪੋਜ਼ੀਟਿਵ ਸਾਥ ਮੈਨੂੰ ਮੇਰੇ ਮੀਡੀਆ ਸਾਥੀ ਭਰਾਵਾਂ ਦਾ ਮਿਲਦਾ ਰਿਹਾ, ਕਿਉਂਕਿ ਮੈਂ ਨਾ ਕਦੇ ਐਜ਼ ਏ ਪੁਲਿਸਮੈਨ ਅਤੇ ਨਾ ਕਦੇ ਮੀਡੀਆ ਮੈਂ ਅਸੀਂ ਵਿਚਰੇ ਨਹੀਂ। ਅਸੀਂ ਤਾਂ ਆਪਣੇ ਸਮਾਜ ਵਾਸਤੇ, ਆਪਣੇ ਲੁਧਿਆਣਾ ਸ਼ਹਿਰ ਵਾਸਤੇ, ਆਪਦੇ ਪੰਜਾਬ ਵਾਸਤੇ ਵਧੀਆ ਕੰਮ ਕਰਨ ਵਾਸਤੇ ਇਕੱਠੇ ਹੋ ਕੇ ਵਿਚਰਦੇ ਹਾਂ ਸਮਾਜ 'ਚ, ਅਤੇ ਸਾਨੂੰ ਕਦੇ ਕਿਤੇ ਰੁਕਾਵਟ ਨਹੀਂ ਆਉਂਦੀ। ਆ ਵੀ ਜਿਹੜੇ ਤੁਸੀਂ ਦੇਖਦੇ ਨਾ ਕਈ ਵਾਰ ਕਿਸੇ ਨੂੰ ਨੈਗੇਟਿਵਿਟੀ ਕਿਸੇ ਕਈ ਵਾਰੀ ਯੂਨੀਫਾਰਮ ਤੋਂ ਹੀ ਹੁੰਦੀ ਹੈ ਕਈਆਂ ਦੀ। ਮੈਂ ਇਹਦੇ ਬਾਰੇ ਬੜੇ ਡੂੰਘਾਈ 'ਚ ਪੜ੍ਹੀ ਹੈ ਗੱਲ ਵੀ ਇਹ ਤਾਂ ਜਦ ਦਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀਆਂ ਜਿਹੜੀਆਂ ਖਾਕੀ 'ਚ ਕਮੀਆਂ ਪੇਸ਼ੀਆਂ ਨੂੰ ਲੋਕ ਅੱਜ ਵੀ ਦਿਲੋਂ ਨਹੀਂ ਕੱਢ ਰਹੇ। ਅੰਗਰੇਜ਼ਾਂ ਦੇ ਟਾਈਮ ਅਸੀਂ ਗੁਲਾਮੀ ਦੀਆਂ ਜਿਹੜੀਆਂ ਗੱਲਾਂ ਉਹਦੇ 'ਚ ਰਾਜ ਅੰਗਰੇਜ਼ ਕਰਦੇ ਸੀ, ਕੰਮ ਕਰਨ ਵਾਲੇ ਇੰਡੀਅਨ ਲੋਕ ਹੁੰਦੇ ਸੀ, ਉਹ ਜਿਹੜੀਆਂ ਗੱਲਾਂ ਨੇ ਉਹ ਬੜਾ ਵੱਡਾ ਇਸ਼ੂ ਹੈ। ਇਹ ਹੌਲੀ ਹੌਲੀ ਅਸੀਂ ਮਨਾਂ 'ਚੋਂ ਨਫ਼ਰਤ ਕੱਢ ਕੇ ਪਿਆਰ ਇਹੋ ਜਿਹਾ ਪੈਦਾ ਕਰਾਂਗੇ ਕਿ ਇੱਥੇ ਤੁਹਾਨੂੰ ਨਜ਼ਰ ਆਊਗਾ ਕਿ ਯਾਰ, ਕੱਲ੍ਹ ਮੈਂ ਇੱਕ ਪ੍ਰੋਗਰਾਮ 'ਚ ਗਿਆ ਸਵੇਰੇ, 10 ਮਿੰਟ ਮਤਲਬ ਉੱਥੇ ਬੱਚਿਆਂ ਨੇ ਪੰਜਾਬ ਪੁਲਿਸ ਜਿੰਦਾਬਾਦ ਦੇ ਨਾਅਰੇ ਮਾਰੇ। ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ ਹੋਊਗੀ ਤਾਂ ਹੀ ਕੀਤਾ ਹੋਊਗਾ। ਬਹੁਤ ਬਹੁਤ ਧੰਨਵਾਦ।
Thank you.
Thank you very much.
ਵਿਚਾਲੇ ਲੈ ਲਓ ਸਰ ਨੂੰ, ਵਿਚਾਲੇ ਲੈ ਲਓ।
ਟੀਟੂ ਬਾਨੀਆ ਜੀ, ਅੱਜ 6 ਨੰਬਰ ਡਿਵੀਜ਼ਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਢੋਲ ਵਜਾ ਕੇ ਟੀਟੂ ਬਾਣੀਆ ਧਰਨਾ ਲਾਉਣ ਨਹੀਂ ਆਇਆ, ਮੈਂ ਦੱਸਣਾ ਚਾਹੁੰਦਾ ਵਾਂ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਇੱਕ ਬਹੁਤ ਵੱਡਾ ਮੁੱਦਾ ਬਣੀ ਹੋਈ ਆ ਲੁਧਿਆਣੇ ਵਿੱਚ ਵੀ ਤੇ ਪੰਜਾਬ ਵਿੱਚ ਵੀ, ਕਿਉਂਕਿ ਇੱਥੇ ਐਂਬੂਲੈਂਸਾਂ ਨੂੰ ਰਾਹ ਨਹੀਂ ਮਿਲਦਾ। ਅਸੀਂ ਜਦੋਂ ਸੋਸ਼ਲ ਮੀਡੀਆ 'ਤੇ ਦੇਖਿਆ ACP ਸਾਹਿਬ ਨੂੰ, ਗੁਰਦੇਵ ਜੀ ਨੂੰ, ਤੇ ਸਾਡਾ ਖੂਨ ਇੱਕ ਗ੍ਰਾਮ ਟੀਟੂ ਬਾਣੀਆ ਦਾ ਵੱਧ ਗਿਆ। ਮੈਂ ਕਹਿੰਦਾ ਵੀ ਉਹ ਤੋਂ ਢੋਲ ਵੱਜੂਗਾ ਹੀ ਵੱਜੂਗਾ, ਕਿਉਂਕਿ ਚੰਗੇ ਕੰਮਾਂ ਦੇ ਅਫਸਰਾਂ ਦੀ ਸਾਡੀ ਪ੍ਰਸ਼ੰਸਾ ਕਰਨੀ, ਉਹਨਾਂ ਨੂੰ ਹੌਸਲਾ ਦੇਣਾ ਸਾਡਾ ਫਰਜ਼ ਆ, ਕਿਉਂਕਿ ਅੱਜ ਕੱਲ੍ਹ ਗੱਡੀ ਹੌਸਲੇ 'ਤੇ ਚੱਲਦੀ ਆ। ਆਹ ਟੀਟੂ ਬਾਣੀਆ ਨੂੰ ਵੀ ਪੰਪ ਦੇ ਦੇ ਕੇ ਗੁੱਡ ਜੋਬ, ਗੁੱਡ ਜੋਬ, ਤੇ ਮੈਨੂੰ ਵੀ ਲੋਕਾਂ ਨੇ ਐਂ ਹੀ ਫਸਾਇਆ ਸੀਗਾ, ਕਿਉਂਕਿ ਜਦੋਂ ਬੰਦਾ ਚੰਗੇ ਕੰਮ ਕਰਦਾ ਵਾ, ਉਹਨੂੰ ਔਂਕੜਾਂ ਬਹੁਤ ਆਉਂਦੀਆਂ ਨੇ ਕਰਾਂ। ਇਹਨਾਂ ਨੂੰ ਵੀ ਔਂਕੜਾਂ ਬਹੁਤ ਆਉਣਗੀਆਂ ਕਰਾਂ। ਕੋਈ ਆ ਕੇ ਐਪਲੀਕੇਸ਼ਨ ਦਊਗਾ, ਜੇ ਨਹੀਂ ਗੱਲ ਮੰਨਾਂਗੇ, ਕਈ ਲੱਲੀ ਛੱਲੀ ਲੀਡਰਾਂ ਦੇ ਫੋਨ ਵੀ ਆਉਣਗੇ ਕਿ ਸਾਡਾ ਬੰਦਾ ਵਾ, ਇਹਨੂੰ ਛੱਡ ਦਿਓ ਜੀ, ਤੇ ਨਹੀਂ ਮੈਂ ਬਦਲੀ ਕਰਾ ਦੂੰਗਾ ਜੀ, ਮੈਂ ਐਂ ਕਰ ਦੂੰਗਾ। ਮੈਂ ਭਗਵੰਤ ਮਾਨ ਜੀ ਨੂੰ ਅੱਜ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਟ੍ਰੈਫਿਕ ਸਮੱਸਿਆ ਪੂਰੇ ਪੰਜਾਬ ਦੇ ਵਿੱਚ ਹੈਗੀ ਆ, ਤੇ ਅੱਜ ਇਹਨਾਂ ਵਰਗੇ ਵੀਰਾਂ ਦਾ ਸਾਥ ਤੁਸੀਂ ਵੀ ਦਿਓ, ਤੇ CP ਸਾਹਿਬ ਨੂੰ ਵੀ ਬੇਨਤੀ ਕਰਦਾ ਵਾਂ, ਕਿਉਂਕਿ ਬਹੁਤ ਜ਼ਿਆਦਾ ਜਾਨਾਂ ਜਾਂਦੀਆਂ ਨੇ ਕਰਾਂ। ਅੱਜ ਮੈਨੂੰ ਭੱਲਾ ਜੀ ਦਾ ਇੱਕ ਚੁਟਕਲਾ ਵੀ ਯਾਦ ਆ ਗਿਆ ਕਿ ਉਹ ਤਾਂ ਅੱਜ ਸਾਡੇ ਸੰਸਾਰ ਵਿੱਚ ਰਹੇ ਨਹੀਂ। ਉਹ ਕਹਿੰਦੇ ਸੀ ਦੋ ਜਣੇ ਸੀਗੇ ਅਸੀਂ, ਜਾਂਦੇ ਪਏ ਸੀਗੇ, ਕਹਿੰਦਾ ਲਾਲ ਬੱਤੀ ਆ ਗਈ, ਨਾਲ ਵਾਲਾ ਕਹਿੰਦਾ ਬੰਨ ਸ਼ੇਰ, ਕਹਿੰਦਾ ਆਪਾਂ ਲਾਲ ਬੱਤੀ ਟਪਾਤੀ। ਕਹਿੰਦਾ ਫੇਰ ਲਾਲ ਬੱਤੀ ਆ ਗਈ, ਨਾਲ ਵਾਲਾ ਕਹਿੰਦਾ ਬੰਨ ਸ਼ੇਰ, ਕਹਿੰਦਾ ਫੇਰ ਆਪਾਂ ਟਪਾਤੀ। ਕਹਿੰਦਾ ਫੇਰ ਲਾਲ ਬੱਤੀ ਆ ਗਈ, ਨਾਲ ਵਾਲਾ ਕਹਿੰਦਾ ਬੰਨ ਸ਼ੇਰ, ਆਪਾਂ ਟਪਾਤੀ। ਕਹਿੰਦਾ ਅੱਗੇ ਹਰੀ ਬੱਤੀ ਆ ਗਈ, ਉੱਥੇ ਐਕਸੀਡੈਂਟ ਹੋ ਗਿਆ। ਕਹਿੰਦਾ ਕਿਉਂ? ਕਹਿੰਦਾ ਖੱਬੇ ਕੋਈ ਹੋਰ ਯਾਨੀ ਸ਼ੇਰ ਬਣੀ ਆਉਂਦਾ ਸੀਗਾ। ਅੱਜ ਟ੍ਰੈਫਿਕ ਦੀ ਸਮੱਸਿਆਵਾਂ ਇੰਨੀ ਹੋ ਚੁੱਕੀ ਆ, ਲੋਕੀ ਲਾਲ ਬੱਤੀ 'ਤੇ ਰੁਕਦੇ ਆ, ਅੱਗੇ ਜਾ ਕੇ ਰੁਕਦੇ ਆ। ਖੱਬੇ ਪਾਸੇ ਕੱਟ ਹੁੰਦਾ ਵਾ, ਉੱਥੇ ਬੱਤੀ ਦੀ ਕੋਈ ਲੋੜ ਨਹੀਂ ਹੁੰਦੀ, ਉਹ ਖੱਬੇ ਪਾਸੇ ਜਾਣ ਵਾਲੇ ਵੀ ਰੁਕੇ ਰਹਿੰਦੇ ਨੇ ਕਰਾ। ਬਹੁਤ ਮੌਤਾਂ ਹੁੰਦੀਆਂ ਨੇ, ਦਾਰੂ ਪੀ ਕੇ ਡਰਾਈਵਰੀ ਕਰਦੇ ਨੇ ਕਰਾ, ਉਹ ਆਪ ਵੀ ਮਰਦੇ ਆ ਅਤੇ ਲੋਕਾਂ ਨੂੰ ਵੀ ਮਾਰਦੇ ਆ। ਅਤੇ ਜਦੋਂ ਭਰਾ ਵਰਗੇ ਇੱਦਾਂ ਦੇ ਇੱਥੇ ਅੱਗੇ ਆਉਂਦੇ ਨੇ ਅਤੇ ਉਦੋਂ ਫਿਰ ਉਹਨਾਂ ਦੀਆਂ ਮੈਨੂੰ ਤਾਂ ਲੱਗਦਾ ਬਦਲੀਆਂ ਹੀ ਹੁੰਦੀਆਂ ਨੇ ਕਰਾ, ਉਹਨਾਂ ਦੇ ਤਗਮੇ ਤਾਂ ਮੈਨੂੰ ਤਾਂ ਲੱਗਦਾ ਲੱਗਦੇ ਨਹੀਂ ਕਰਾ। ਅੱਜ ਅਸੀਂ ACP ਸਾਹਿਬ ਦਾ ਧੰਨਵਾਦ ਕਰਨ ਆਏ ਹਾਂ ਵੀ ਅਸੀਂ ਤੁਹਾਡੇ ਦਿਨੀ ਰਿਣੀ ਆ, ਅਸੀਂ ਤੁਹਾਡੇ ਨਾਲ ਆ ਦਿਨ ਰਾਤ। ਜੇ ਸਾਨੂੰ ਤੁਸੀਂ ਹਫ਼ਤੇ 'ਚ 2 ਦਿਨ ਕਹੋਗੇ ਡਿਊਟੀ ਨਾਲ ਦੇਣੀ ਆ, ਅਸੀਂ ਵੀ ਤੁਹਾਡੇ ਨਾਲ ਚੱਲਾਂਗੇ ਕਰਾ।
ਮਿਹਰਬਾਨੀ।
ਇਸ ਕੰਮ ਦੇ ਅਸੀਂ ਨਾਲ ਆ। ਅਤੇ ਬਾਕੀ ਜਿਹੜੇ ਗਲਤ ਮਲਤ ਕਮੈਂਟ ਕਰਦੇ ਆ, ਕਿਉਂਕਿ ਚੰਗੇ ਕੰਮ ਕਰਦੇ ਥੱਲੇ ਕਮੈਂਟ ਕਰਦੇ ਆ, ਉਹ ਤਾਂ ਉਹਨਾਂ ਦਾ ਕੰਮ ਭੌਂਕਣਾ ਹੀ ਹੁੰਦਾ ਵਾ ਕਰਾ। ਕਿਉਂਕਿ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ ਜਿਹੜੇ ਗਲਤ ਕਮੈਂਟ ਕਰਦੇ ਆ, ਕੱਲ੍ਹ ਨੂੰ ਤੁਹਾਡਾ ਪਰਿਵਾਰ ਦਾ ਜੀਅ ਵੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਾ ਕਰਕੇ ਉਹਦੀ ਮੌਤ ਹੋ ਸਕਦੀ ਹੈ ਕਰਾ। ਅੱਜ ਹੈਲਮਟ ਆਪਾਂ ਸਿਰ 'ਤੇ ਲਾਉਂਦੇ ਹਾਂ, ਅੱਜ ਆਪਾਂ ਸੀਟ ਬੈਲਟ ਲਾਉਂਦੇ ਹਾਂ, ਉਹ ਸਾਹਮਣੇ ਨਾਕਾ ਲੱਗਿਆ ਹੋਇਆ ਏ, ਉਹ ਫਟਾਫਟ ਲਾ ਲਾ। ਅਸੀਂ ਚਲਾਨ ਤੋਂ ਬਚਣ ਵਾਸਤੇ ਲਾਉਂਦੇ ਹਾਂ। ਅਸੀਂ ਚੰਡੀਗੜ੍ਹ ਜਾਂਦੇ ਹਾਂ, ਕਿਉਂ ਨਾ ਉੱਥੇ ਕਾਨੂੰਨ ਆ, ਹਰੇਕ ਹੀ ਬੰਦਾ ਪਹਿਲਾਂ ਕਹਿੰਦਾ ਚੰਡੀਗੜ੍ਹ ਜਾਣਾ, ਕਾਗਜ਼ ਪੂਰੇ ਹੋਣੇ ਚਾਹੀਦੇ ਆ। ਮੈਂ ਤਾਂ ACP ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਚੰਡੀਗੜ੍ਹ ਬਣਾ ਦਿਓ, ਸਾਡੀ ਟੀਮ ਤੁਹਾਡੇ ਹਮੇਸ਼ਾ ਨਾਲ ਆ। Thank you, ਮਿਹਰਬਾਨੀ, ਸ਼ੁਕਰੀਆ।